ਆਪਾਂ ਨੂੰ ਕਹਿੰਦੇ ਪਹਿਲਾਂ 4000 ਰੁਪਇਆ ਦਿਓ, ਕੁੜੀ ਦੀ ਡੈਥ ਹੋ ਗਈ, ਫਿਰ ਕਹਿੰਦੇ ਕੁੜੀ ਨੂੰ ਤੈਨੂੰ ਬਾਅਦ ਚੋਂ ਫੜਾਣੀ, ਪਹਿਲਾਂ 4000 ਰੁਪਇਆ ਦਿਓ।
ਰਣਦੀਪ ਹਸਪੀਟਲ ਮੁਰਦਾਬਾਦ! ਰਣਦੀਪ ਹਸਪੀਟਲ ਮੁਰਦਾਬਾਦ! ਰਣਦੀਪ ਹਸਪੀਟਲ ਮੁਰਦਾਬਾਦ! ਰਣਦੀਪ ਹਸਪੀਟਲ ਮੁਰਦਾਬਾਦ!
ਕੱਲ ਨੂੰ ਕਿਸੇ ਹੋਰ ਦੀ ਡਿਲੀਵਰੀ ਹੁੰਦੀ ਹੈ ਤੇ ਜੇ ਕਿਸੇ ਨਾਲ ਇਦਾਂ ਹੋ ਗਿਆ, ਸਾਡੇ ਨਾਲ ਤੇ ਚਲੋ ਜੋ ਹੋ ਗਿਆ ਹੋ ਗਿਆ। ਆਪਾਂ ਕਹਿੰਦੇ ਸਰ ਕਿਸੇ ਹੋਰ ਨਾਲ ਨਾ ਇਹ ਹੋਵੇ ਵੀ ਜਿਹਨੇ ਵੀ ਆਪਣੀ ਡਿਲੀਵਰੀ ਕਰਾਣੀ ਹੈ ਜਿੱਥੋਂ ਹੋਰ ਜਿੱਥੋਂ ਮਰਜ਼ੀ ਕਰਾ ਲੈਣ, ਪਰ ਸਰ ਰਣਦੀਪ ਹਸਪੀਟਲੋਂ ਨਾ ਕਰਾਉਣ।
ਰਣਦੀਪ ਹਸਪੀਟਲ ਮੁਰਦਾਬਾਦ! ਰਣਦੀਪ ਹਸਪੀਟਲ ਮੁਰਦਾਬਾਦ! ਰਣਦੀਪ ਹਸਪੀਟਲ ਮੁਰਦਾਬਾਦ! ਸਵੇਰੇ 3 ਵਜੇ ਨਾ ਮੈਂ ਸਾਈਡ ਤੇ ਹੋ ਗਿਆ ਗੁੜੀਆ ਤੋਂ, ਮੈਂ ਆਪਣੀ ਵਾਈਫ ਵੱਲ ਚਲ ਗਿਆ ਤੇ ਇਹਨਾਂ ਨੇ ਸਰ ਬਾਅਦ ਚੋਂ ਨਾ ਪਤਾ ਨਹੀਂ 5-10 ਮਿੰਟਾਂ ਬਾਅਦ ਨਾ ਕਹਿੰਦੇ ਕਿ ਗੁੜੀਆ ਤੁਹਾਡੀ ਜ਼ਿਆਦਾ ਸੀਰੀਅਸ ਹੈ। ਮੈਂ ਕਿਹਾ ਦੇਖ ਕੇ ਬਹੁਤ ਜ਼ਿਆਦਾ, ਜਦੋਂ ਦੇਖਿਆ ਨਾ ਮੈਂ ਉਦੋਂ ਹੀ ਕਹਿ ਤਾ ਕਿ ਜ਼ਿਆਦਾ ਪੂਰੇ ਹੋ ਗਏ ਆ।
ਬ੍ਰਦਰ ਮੇਰੇ ਆਪਣੀ ਵਾਈਫ ਕੋ ਗਏ ਆ ਤੇ ਉਹ ਵਾਪਸ ਜਦੋਂ ਉਹਨਾਂ ਨੂੰ ਆਵਾਜ਼ ਮਾਰੀ ਇਹਨਾਂ ਨੇ, ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਇੱਧਰ ਆ ਜਾਓ, ਤੁਹਾਡੀ ਕੁੜੀ ਬਿਮਾਰ ਜ਼ਿਆਦਾ ਆ। ਵੀ ਪਹਿਲਾਂ ਸਾਨੂੰ ਕੁਛ ਨਹੀਂ ਦੱਸਿਆ, ਬਿਮਾਰ ਹੈ ਹੀ ਵੀ ਨਹੀਂ ਸੀ ਤੇ ਕਹਿੰਦੇ ਵੀ ਬਿਮਾਰ ਆ ਤੁਹਾਡੀ ਬੇਟੀ। ਤੇ ਜਦੋਂ ਆਪਾਂ ਸਰ ਆਪਾਂ ਪਹੁੰਚੇ ਤੇ ਦੇਖਿਆ ਤੁਹਾਡੀ ਕੁੜੀ ਖਤਮ ਹੋ ਗਈ ਦੀ ਸੀ।
ਇਹ ਡਾਕਟਰ ਵੀ ਡਾਕਟਰ ਬਣਾਏ, ਇਹਨਾਂ ਦਾ ਪਤਾ ਨਹੀਂ ਲਾਇਸੈਂਸ ਵੀ ਹੈਗਾ ਕਿ ਨਹੀਂ।
ਆਪਾਂ ਨੂੰ ਕਹਿੰਦੇ ਪਹਿਲਾਂ 4000 ਰੁਪਇਆ ਦਿਓ, ਕੁੜੀ ਦੀ ਡੈਥ ਹੋ ਗਈ, ਫਿਰ ਕਹਿੰਦੇ ਕੁੜੀ ਨੂੰ ਤੈਨੂੰ ਬਾਅਦ ਚੋਂ ਫੜਾਣੀ, ਪਹਿਲਾਂ 4000 ਰੁਪਇਆ ਦਿਓ। ਕਹਿੰਦੇ ਪਹਿਲਾਂ ਪੈਸੇ ਜਮ੍ਹਾਂ ਕਰਾਓ ਤੇ ਕੁੜੀ ਤੁਹਾਡੀ ਡੈਥ ਹੋ ਗਈ ਹੈ ਤੇ ਤੁਸੀਂ 4000 ਰੁਪਇਆ ਜਮ੍ਹਾਂ ਕਰਾਓ ਤੇ ਆਪਾਂ ਤੁਹਾਨੂੰ ਕੁੜੀ ਤੁਹਾਡੇ ਹੱਥ 'ਚ ਫੜਾ ਦਈਏ।
ਸਰ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਹਾਇਰ ਸੈਂਟਰ 'ਚ ਕਿਤੇ ਸ਼ਿਫਟ ਕਰਨਾ ਚਾਹੁੰਦੇ ਬੱਚਾ, ਤੁਸੀਂ ਕਰ ਸਕਦੇ ਹੋ ਸਰ।
ਮੇਰਾ ਨਾਮ ਤੂਫਾਨ ਸਿੰਘ, ਮੈਂ ਪਿੰਡ ਚੱਕ ਧਾਰੀਵਾਲ ਤੋਂ। ਇੱਥੇ ਆਏ ਸੀ ਆਪਾਂ ਐਤਵਾਰ 3 ਵਜੇ।
ਤੁਸੀਂ ਕੀ ਲੱਗਦੇ ਹੋ ਬੱਚੇ ਦੇ ਜਿਹਦੀ ਡੈਥ ਹੋਈ?
ਮੈਂ ਉਹਨਾਂ ਦਾ ਬਾਪ ਹਾਂ। ਤੇ ਉਹਨਾਂ ਨੇ ਇੱਥੇ ਮੈਂ ਐਤਵਾਰ ਆਇਆ ਸੀ 3 ਕੁ ਵਜੇ ਨਾਲ। ਡਾਕਟਰ ਉਹਨਾਂ ਨੇ ਟ੍ਰੀਟਮੈਂਟ ਕੀਤਾ, ਮਤਲਬ ਲੜਕੀ ਹੋਈ, 4 ਵਜੇ ਹੋਈ ਲੜਕੀ। ਉਹ ਡਾਕਟਰ ਕਹਿੰਦੇ ਠੀਕ ਹੈ, ਕੋਈ ਦਿੱਕਤ ਨਹੀਂ ਹੈ, ਤੇ ਪੈਸੇ ਲੈਂਦੇ ਪਏ ਰਹੇ। ਟੈਸਟ ਹੋਏ, ਟੈਸਟ ਬਿਲਕੁਲ ਵਧੀਆ, ਕੋਈ ਦਿੱਕਤ ਨਹੀਂ ਟੈਸਟਾਂ 'ਚ। ਤੇ ਸਾਰੀ ਰਾਤ ਮਤਲਬ ਕਿ ਲੜਕੀ ਦੁੱਧ ਵੀ ਪੀਂਦੀ ਰਹੀ, ਸਭ ਕੁਝ ਵਧੀਆ, ਰੋਂਦੀ ਵੀ ਰਹੀ, ਸਭ ਕੁਝ ਹੁੰਦਾ ਰਿਹਾ। ਸਵੇਰੇ 3 ਵਜੇ ਨਾ ਮੈਂ ਸਾਈਡ ਤੇ ਹੋ ਗਿਆ ਗੁੜੀਆ ਤੋਂ, ਮੈਂ ਆਪਣੀ ਵਾਈਫ ਵੱਲ ਚਲ ਗਿਆ ਤੇ ਇਹਨਾਂ ਨੇ ਸਰ ਬਾਅਦ ਚੋਂ ਨਾ ਪਤਾ ਨਹੀਂ 5-10 ਮਿੰਟਾਂ ਬਾਅਦ ਨਾ ਕਹਿੰਦੇ ਕਿ ਗੁੜੀਆ ਤੁਹਾਡੀ ਜ਼ਿਆਦਾ ਸੀਰੀਅਸ ਹੈ। ਮੈਂ ਕਿਹਾ ਦੇਖ ਕੇ ਬਹੁਤ ਜ਼ਿਆਦਾ, ਜਦੋਂ ਦੇਖਿਆ ਨਾ ਮੈਂ ਉਦੋਂ ਹੀ ਕਹਿ ਦਿੱਤਾ ਕਿ ਜ਼ਿਆਦਾ ਪੂਰੇ ਹੋ ਗਏ ਆ। ਡਾਕਟਰ ਸਾਹਿਬ ਜਦੋਂ ਉਹਨੂੰ ਘਰੋਂ ਆਏ ਆ, ਘਰ ਆਉਣ ਤੋਂ ਪਹਿਲਾਂ ਹੀ ਪੂਰੀ ਹੋ ਗਈ ਸੀ। ਮੈਂ ਇੱਥੇ ਸੀ, ਮੈਨੂੰ ਕੋਈ ਦੱਸਦੇ ਗੱਲਬਾਤ ਕਿ ਮੈਂ ਗੱਡੀ ਲੈ ਕੇ ਇੱਥੇ ਸੀ, ਮੈਂ 10-15 ਮਿੰਟ 'ਚ ਬੰਦਾ ਪਠਾਨਕੋਟ ਪਹੁੰਚ ਜਾਂਦਾ। ਪਰ ਇਹਨਾਂ ਨੇ ਮੈਨੂੰ ਡਾਕਟਰ ਨੇ ਹਜੇ ਤੱਕ ਨਹੀਂ ਦੱਸਿਆ ਕਿ ਗੁੜੀਆ ਨੂੰ ਕੀ ਦਿੱਕਤ ਸੀ। ਅੱਜ ਚੌਥਾ ਦਿਨ ਹੋ ਗਿਆ, ਡਾਕਟਰ ਸਾਹਿਬ ਮੇਰੇ ਸਾਹਮਣੇ ਨਹੀਂ ਆਉਂਦਾ ਪਿਆ। ਜੇ ਮੈਂ ਇੱਥੇ ਹੋਵਾਂ, ਡਾਕਟਰ ਸਾਹਿਬ ਉੱਧਰ ਚੱਲ ਜਾਂਦੇ ਆ ਕਿ ਮੈਂ ਉਹ ਗੁੜੀਆ ਦਾ ਬਾਪ ਐ, ਚਲੋ ਕੁਛ ਵੀ ਹੋ ਗਿਆ, ਡਾਕਟਰ ਸਾਹਿਬ ਮੈਨੂੰ ਦੱਸ ਤੇ ਸਕਦੇ ਸੀ ਨਾ ਕਿ ਬੇਟਾ ਇੱਦਾਂ ਦਾ ਗੱਲਬਾਤ ਹੋ ਗਈ ਹੈ। ਡਾਕਟਰ ਸਾਹਿਬ ਹਜੇ ਤੱਕ ਮੈਨੂੰ ਉਹਨਾਂ ਨੇ ਦੱਸਿਆ ਨਹੀਂ, ਕਿਸੇ ਨੇ ਨਹੀਂ।
ਕਾਰਨ ਕੋਈ ਨਹੀਂ ਦੱਸਿਆ ਉਹਨਾਂ ਨੇ ਵੀ ਕਿਸ ਨਹੀਂ, ਉਹਨਾਂ ਡਾਕਟਰ ਨੇ ਕੋਈ ਕਾਰਨ?
ਗਲਤੀ ਡਾਕਟਰ ਦੀ ਹੈ ਜੀ, ਕੋਈ ਬਿਲਕੁਲ ਕੋਈ ਕਾਰਨ ਨਹੀਂ ਦੱਸਿਆ, ਮੈਨੂੰ ਮਿਲੇ ਨਹੀਂ ਅਜੇ ਤੱਕ। ਮੈਨੂੰ ਛੁੱਟੀ ਮਿਲਣ ਲੱਗੀ ਹੈ, ਅਜੇ ਤੱਕ ਮਿਲੇ ਨਹੀਂ ਹੈ।
ਟ੍ਰੀਟਮੈਂਟ ਕਿਹੜੇ ਡਾਕਟਰ ਕੋਲ ਚੱਲ ਰਿਹਾ?
ਇਹ ਗਗਨ ਡਾਕਟਰ ਹੈ ਤੇ ਉਹਨਾਂ ਨੇ ਸ਼ਾਮ ਨੂੰ ਕਦੋਂ, ਲੜਕੀ ਬਹੁਤ ਵਧੀਆ, ਮੈਂ ਤੁਹਾਨੂੰ ਫੋਟੋ ਦਿਖਾ ਦੇਣਾ, ਲੜਕੀ ਬਹੁਤ ਵਧੀਆ, ਕੋਈ ਦਿੱਕਤ ਨਹੀਂ, ਟੈਸਟਾਂ 'ਚ ਕੋਈ ਦਿੱਕਤ ਨਹੀਂ ਹੈ।
ਬੱਚੇ ਦੀ ਮਾਂ ਨੂੰ ਦੱਸ ਦਿੱਤਾ ਹੈ?
ਉਹਨਾਂ ਨੂੰ ਸਰ ਕਿੱਦਾਂ ਦੱਸ ਸਕਦੇ ਦੱਸੋ? ਉਹਨਾਂ ਨੂੰ ਦੱਸ ਸਕਦੇ? ਉਹਨਾਂ ਨੂੰ ਨਹੀਂ ਸਰ ਦੱਸ ਸਕਦੇ, ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਦੱਸ ਦਾਂਗੇ।
ਤੇ ਇਹ ਕਹਿੰਦੇ ਪਹਿਲਾਂ ਵੀ ਕੋਈ ਪ੍ਰੋਬਲਮ ਆਈ ਹੈ ਇੱਥੇ? ਪਹਿਲਾਂ ਵੀ ਚੈੱਕ ਕਰਵਾਇਆ?
ਸਰ ਇੱਥੋਂ ਬਾਹਰ ਦੇ ਕੇਸ ਆਉਂਦੇ, ਕਿੱਦਾਂ ਜੰਮੂ ਦੇ ਕੇਸ ਆ ਗਏ ਆ, ਉਹਨਾਂ ਨਾਲ ਹੋ ਗਿਆ, ਉਹ ਦੱਸਦੇ ਨਹੀਂ ਆ ਕਿ ਏਡੀ ਦੂਰੋਂ ਆਏ ਹੁੰਦੇ ਆ, ਦੋ ਜਣੇ ਆਉਂਦੇ ਆ, ਉਹ ਫਿਰ ਕੀ ਦੱਸ ਸਕਦੇ ਆ। ਬਹੁਤ ਕੇਸ ਹੋਏ ਇੱਦਾਂ ਦੇ, ਇਹਨਾਂ ਦੇ ਨਾਲ ਦੇ ਸਾਰੇ ਦੱਸਦੇ ਪਏ।
ਨਹੀਂ, ਤੁਹਾਡੇ ਨਾਲ ਵੀ ਪਹਿਲਾਂ ਕੋਈ ਇੱਦਾਂ ਦੀ ਹਾਦਸਾ ਹੋਇਆ ਇਸ ਹਸਪਤਾਲ 'ਚ ਪਹਿਲਾਂ ਵੀ ਇਸ ਤੋਂ ਪਹਿਲਾਂ?
ਮੈਂ ਕਿਹਾ ਸਾਡੇ ਪਿੰਡ ਧਾਰੀਵਾਲ 'ਚ ਬਹੁਤ ਹਾਦਸੇ ਹੋਏ ਆ।
ਮੇਰੀ ਭੈਣ ਦੀ।
ਮੇਰੇ ਮੰਗ ਕਰਦੇ ਆ ਕਿ ਕੱਲ੍ਹ ਨੂੰ ਕਿਸੇ ਨਾਲ ਨਾ ਧੋਖਾ ਹੋਏ, ਕਿ ਡਾਕਟਰ ਵੀ ਡਾਕਟਰ ਬਣਾਏ, ਇਹਨਾਂ ਦਾ ਪਤਾ ਨਹੀਂ ਲਾਇਸੈਂਸ ਵੀ ਹੈਗਾ ਕਿ ਨਹੀਂ, ਕਿ ਲਾਇਸੈਂਸ ਵੀ ਚੈੱਕ ਕੀਤਾ ਜਾਵੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਜੀ ਹਰਦੀਪ ਸਿੰਘ, ਮੈਂ ਬੇਟੀ ਦਾ ਚਾਚਾ ਸੀ, ਜਿਹੜੀ ਬੇਟੀ ਦਾ ਡੈਥ ਹੋਈ ਹੈ। ਠੀਕ ਹੈ ਜੀ, ਆਪਾਂ ਸ਼ਾਮ ਨੂੰ ਲੈ ਕੇ ਆਏ ਸੀ ਐਤਵਾਰ ਇੱਥੇ। ਠੀਕ ਹੈ, ਬੱਚੀ ਠੀਕ ਸੀ ਜਦੋਂ ਡਿਲੀਵਰੀ ਹੋਈ ਹੈ, ਬੱਚੀ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਹਨਾਂ ਨੇ ਸਾਨੂੰ ਕਿਹਾ ਵੀ ਬਸ ਭਾਫ ਦੇਣੀ ਹੈ, 2 ਮਿੰਟ ਮਸ਼ੀਨ ਚਲਾਉਣੀ ਹੈ। ਆਪਾਂ ਕਿਹਾ ਕੋਈ ਗੱਲ ਨਹੀਂ, ਲਾ ਲਓ। ਆਪਾਂ ਚੱਕੀ ਵੀ ਨਹੀਂ। ਬਾਅਦ 'ਚ ਇਹਨਾਂ ਨੇ ਸਾਨੂੰ ਕੁਛ ਵੀ ਨਹੀਂ ਦੱਸਿਆ ਵੀ ਜਾਂ ਬਿਮਾਰ ਆ ਜਾਂ ਕੁਛ ਵੀ ਹੈ। ਰਾਤ ਪੈ ਗਈ। ਠੀਕ ਹੈ ਜੀ, ਰਾਤ ਨੂੰ ਇਹਨਾਂ ਨੇ ਬੱਚੀ ਠੀਕ ਆ, ਰੋਂਦੀ ਸੀ, ਚੁੱਪ ਹੋ ਜਾਂਦੀ ਸੀ, ਰੋਂਦੀ ਸੀ, ਚੁੱਪ ਹੋ ਜਾਂਦੀ ਸੀ। ਉਸ ਤੋਂ ਬਾਅਦ ਸਰ ਇਹਨਾਂ ਨੇ ਬੱਚੀ ਨੂੰ ਪਤਾ ਨਹੀਂ ਕੀ ਕੀਤਾ, ਕੀ ਹੋਇਆ। ਬਾਅਦ 'ਚੋਂ ਬ੍ਰਦਰ ਮੇਰੇ ਇੱਥੇ ਸੀ, ਬ੍ਰਦਰ ਮੇਰੇ ਆਪਣੀ ਵਾਈਫ ਕੋਲ ਗਏ ਆ ਅਤੇ ਉਹ ਵਾਪਸ ਜਦੋਂ ਉਹਨਾਂ ਨੂੰ ਆਵਾਜ਼ ਮਾਰੀ ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਇੱਧਰ ਆ ਜਾਓ, ਤੁਹਾਡੀ ਕੁੜੀ ਬਿਮਾਰ ਜ਼ਿਆਦਾ ਆ। ਵੀ ਪਹਿਲਾਂ ਸਾਨੂੰ ਕੁਛ ਨਹੀਂ ਦੱਸਿਆ, ਬਿਮਾਰ ਹੈ ਹੀ ਵੀ ਨਹੀਂ ਸੀ ਅਤੇ ਕਹਿੰਦੇ ਵੀ ਬਿਮਾਰ ਆ ਤੁਹਾਡੀ ਬੇਟੀ। ਅਤੇ ਜਦੋਂ ਆਪਾਂ ਸਰ ਆਪਾਂ ਪਹੁੰਚੇ ਤਾਂ ਦੇਖਿਆ ਤੁਹਾਡੀ ਕੁੜੀ ਖਤਮ ਹੋ ਗਈ ਦੀ ਸੀ। ਠੀਕ ਹੈ ਜੀ ਸਰ, ਤਾਂ ਸਾਨੂੰ ਕੁਛ ਵੀ ਨਹੀਂ ਕਿਹਾ ਵੀ ਕੀ ਹੋਇਆ, ਕੀ ਨਹੀਂ ਹੋਇਆ। ਮੇਰੀ ਮਾਤਾ ਸੀ ਇੱਥੇ ਅਤੇ ਉਹਨਾਂ ਨੂੰ ਇਹਨਾਂ ਨੇ ਬਸ ਕੁੜੀ ਫੜਾ ਦਿੱਤੀ, ਕਹਿੰਦੇ ਪਹਿਲਾਂ ਪੈਸੇ ਜਮ੍ਹਾਂ ਕਰਾਓ ਅਤੇ ਕੁੜੀ ਤੁਹਾਡੀ ਡੈਥ ਹੋ ਗਈ ਹੈ ਅਤੇ ਤੁਸੀਂ 4000 ਰੁਪਇਆ ਜਮ੍ਹਾਂ ਕਰਾਓ ਅਤੇ ਆਪਾਂ ਤੁਹਾਨੂੰ ਕੁੜੀ ਤੁਹਾਡੇ ਹੱਥ 'ਚ ਫੜਾ ਦਈਏ, ਅਤੇ ਇੱਦਾਂ ਆਪਾਂ ਤੁਹਾਨੂੰ ਕੁੜੀ ਨਹੀਂ ਦੇਣੀ।
ਪਹਿਲਾਂ ਵੀ ਕੋਈ ਬੱਚਾ ਹੈਗਾ ਤੁਹਾਡੇ ਬ੍ਰਦਰ ਦਾ?
ਨਹੀਂ ਸਰ, ਪਹਿਲਾ ਬੱਚਾ ਹੀ। ਸਾਨੂੰ ਤਾਂ ਸਰ ਖੁਸ਼ੀ ਬਹੁਤ ਹੀ ਵੀ ਸਾਡੇ ਘਰੇ ਬੇਟੀ ਆਈ ਹੈ, ਕਿਉਂਕਿ ਸਰ ਆਪਾਂ ਤਿੰਨ ਭਰਾ ਸੀ ਅਤੇ ਅੱਗੇ ਮੇਰੇ ਘਰੇ ਵੀ ਬੇਟਾ ਹੀ ਹੋਇਆ ਅਤੇ ਆਪਾਂ ਨੂੰ ਬਹੁਤ ਖੁਸ਼ੀ, ਆਪਾਂ ਕਿਹਾ ਵੀ ਚਲੋ ਸਾਡੇ ਘਰੇ ਦੇਵੀ ਆਈ ਹੈ। ਪਰ ਸਰ ਸਾਡੇ ਨਾਲ ਇਹ ਬੀਤਿਆ।
ਤੁਹਾਨੂੰ ਕੀ ਲੱਗਦਾ ਕੀ ਹੈ ਵੀ ਕੀ ਪ੍ਰੋਬਲਮ ਕੀ ਆਈ ਹੈ?
ਆਪਾਂ ਨੂੰ ਸਰ ਇਹ ਲੱਗਦਾ ਜੇ ਆਪਾਂ ਅੱਜ ਨਾ ਆਵਾਜ਼ ਉਠਾਈਏ, ਕੱਲ੍ਹ ਨੂੰ ਕਿਸੇ ਹੋਰ ਦੀ ਡਿਲੀਵਰੀ ਹੁੰਦੀ ਹੈ ਤੇ ਜੇ ਕਿਸੇ ਨਾਲ ਇਦਾਂ ਹੋ ਗਿਆ, ਸਾਡੇ ਨਾਲ ਤੇ ਚਲੋ ਜੋ ਹੋ ਗਿਆ ਹੋ ਗਿਆ, ਆਪਾਂ ਕਹਿੰਦੇ ਸਰ ਕਿਸੇ ਹੋਰ ਨਾਲ ਨਾ ਇਹ ਹੋਵੇ ਵੀ ਜਿਹਨੇ ਵੀ ਆਪਣੀ ਡਿਲੀਵਰੀ ਕਰਾਉਣੀ ਹੈ ਜਿੱਥੋਂ ਹੋਰ ਜਿੱਥੋਂ ਮਰਜ਼ੀ ਕਰਾ ਲੈਣ, ਪਰ ਸਰ ਰਣਦੀਪ ਹਸਪੀਟਲੋਂ ਨਾ ਕਰਾਉਣ।
ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਡਾਕਟਰ ਨੇ ਸਹੀ ਇਲਾਜ ਕੀਤਾ ਹੋਵੇਗਾ ਜਾਂ ਕਿੱਦਾਂ, ਕੀ ਕੀ ਲੱਗਦਾ ਕੀ ਤੁਹਾਨੂੰ?
ਸਰ ਲਾਪਰਵਾਹੀ ਹੈ ਸਰ, ਸਟਾਫ ਇਹਦਾ ਸੁੱਤਾ ਰਹਿੰਦਾ, ਆਪਣੇ ਕੋਲ ਵੀਡੀਓ ਪਈ ਹੈ ਸਾਰੀ, ਸਾਰਾ ਸਟਾਫ ਇਹਦਾ ਗਲਤ ਹੈ, ਸਾਰਾ ਸਟਾਫ ਇਹਦਾ ਸੁੱਤਾ ਰਹਿੰਦਾ, ਜਦੋਂ ਮਰਜ਼ੀ ਤੁਸੀਂ ਆ ਕੇ ਦੇਖ ਲਿਓ, ਆਪਣੇ ਕੋਲ ਸਾਰੀ ਵੀਡੀਓ ਪਈ ਹੈ, ਇਹਦਾ ਸਟਾਫ ਸਾਰਾ ਸੁੱਤਾ ਹੁੰਦਾ, ਮਰੀਜ਼ ਰੋਣ ਡੇ ਹੁੰਦੇ ਆ, ਕਿਸੇ ਦੇ ਕਿਤੇ ਦਰਦ ਹੋਣ ਦੀ, ਕਦੀ ਕਿਤੇ ਦਰਦ ਹੋਣ ਦੀ।
ਡਾਕਟਰ ਨਾਲ ਗੱਲਬਾਤ ਕੀਤੀ ਤੁਸੀਂ?
ਹਾਂਜੀ ਸਰ, ਡਾਕਟਰ ਨਾਲ ਗੱਲਬਾਤ ਕੀਤੀ ਹੈ, ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਆਪਾਂ 5 ਮਿੰਟ 'ਚ ਆ ਗਏ, 10 ਮਿੰਟ 'ਚ ਆ ਗਏ, ਅੱਧੇ ਘੰਟੇ 'ਚ ਆ ਗਏ, 2 ਘੰਟੇ ਹੋ ਗਏ ਸਰ, ਹਾਲੇ ਤੱਕ ਕੋਈ ਨਹੀਂ ਆਇਆ।
ਆਹ ਬੱਚੇ ਦੀ ਫੋਟੋ ਹੈ ਜੀ।
ਇਹ ਕਦੋਂ ਦਾ ਹਾਦਸਾ, ਕਦੋਂ ਦਾ ਹੋਇਆ ਇਹ?
ਸਰ ਇਹ ਸੋਮਵਾਰ ਦਾ ਹੋਇਆ, ਆਪਾਂ ਤਾਂ ਨਹੀਂ ਪਹਿਲਾਂ ਆਵਾਜ਼ ਉਠਾਈ ਕਿਉਂਕਿ ਆਪਾਂ ਦੱਸਿਆ ਨਹੀਂ ਸੀ, ਲੜਕੀ ਦੀ ਮਾਤਾ ਨੂੰ ਆਪਾਂ ਦੱਸਿਆ ਨਹੀਂ ਵੀ ਇੱਦਾਂ ਦਾ ਗੱਲ ਹੈ ਵੀ ਤੁਹਾਡੀ ਬੇਟੀ ਤੇਰੀ ਪੂਰੀ ਹੋ ਗਈ ਦੀ ਹੈ। ਠੀਕ ਹੈ ਜੀ, ਅੱਜ ਉਹਨੂੰ ਛੁੱਟੀ ਮਿਲੀ ਹੈ ਤੇ ਆਪਾਂ ਅੱਜ ਤਾਂ ਆਵਾਜ਼ ਉਠਾਈ ਹੈ। ਹਾਂਜੀ।
ਦੇਖੋ ਜੀ, ਮੈਂ ਜਸਵੰਤ ਸਿੰਘ ਰਾਣੀਪੁਰ, ਤਕਰੀਬਨ 2-3 ਘੰਟੇ ਤੋਂ ਡਾਕਟਰ ਸਾਹਿਬ ਦਾ ਜਿਹੜਾ ਵੇਟ ਕਰ ਰਹੇ ਸੀ, ਪਹਿਲਾਂ ਧਿਆਨ ਦੇ ਨਹੀਂ ਪਏ, ਹੁਣ ਆਇਆ। ਜਿੰਨਾ ਕੁ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਉਹ ਪਰਿਵਾਰ ਨੇ ਜਿਹੜਾ ਉਹਨੂੰ ਨਕਾਰਤਾ ਵੀ ਸਾਨੂੰ ਕਿਸੇ ਵੀ ਗੱਲ ਦੇ ਵਿੱਚ ਭਰੋਸੇ 'ਚ ਨਹੀਂ ਲਿਆ। ਉਹ ਡਾਕਟਰ ਸਾਹਿਬ ਜਿਹੜੀ ਇੱਕ ਫਾਈਲ ਦੱਸਦੇ ਆ ਵੀ ਮੈਂ ਇੱਕ ਫਾਈਲ ਤੇ ਸਾਈਨ ਕਰਾਇਆ ਜਿਨ੍ਹਾਂ ਪਰਿਵਾਰ ਦੇ, ਜਦੋਂ ਆਪਾਂ ਕਿਸੇ ਵੀ ਹਸਪੀਟਲ ਚੱਲ ਜਾਈਏ ਨਾ, ਚਾਹੇ ਉਹ ਛੋਟਾ ਆਪਰੇਟ ਹੋਵੇ ਚਾਹੇ ਵੱਡਾ ਹੋਵੇ, ਉਹ ਡਾਕਟਰ ਸਾਹਿਬ ਜਿਹੜੇ ਪਰਿਵਾਰ ਤੋਂ ਸਾਈਨ ਜਿਹੜੇ ਕਰਵਾਉਂਦੇ ਆ, ਉਹ ਇੱਕ ਜਿਹੜਾ ਆ ਉਹ ਆਪਰੇਟ ਦੇ ਨਾਲ ਸੰਬੰਧਿਤ ਹੈ। ਜਿਹੜਾ ਬੱਚੇ ਦੇ ਨਾਲ ਇਹ ਦੱਸਦੇ ਆ, ਉਹ ਸਾਨੂੰ ਦੱਸਿਆ ਜਾਵੇ ਕਿ ਬੱਚੇ ਨੂੰ ਜਿਹੜਾ ਇਹਨਾਂ ਨੇ ਕਿਸ ਡਾਕਟਰ ਦੀ ਸਲਾਹ ਲਈ ਹੈ, ਮੁੜ ਕੇ ਵੀ ਬੱਚਾ ਸੀਰੀਅਸ ਹੋ ਗਿਆ ਜਾਂ ਪਰਿਵਾਰ ਦੇ ਕਿਸੇ ਮੈਂਬਰ ਨਾਲ ਇਹ ਝੂਠ ਬੋਲ ਰਿਹਾ ਬਾਰ-ਬਾਰ ਔਰ ਬੱਚਿਆਂ ਨੂੰ ਜਲੀਲ ਕਰਨ ਵਾਲੀ ਇੱਕ ਗੱਲ ਆ ਗਈ ਹੈ। ਔਰ ਡਾਕਟਰ ਸਾਹਿਬ ਨੇ ਜਿੰਨਾ ਕੁ ਬੋਲਿਆ ਉਹ ਝੂਠ ਬੋਲਿਆ। ਆਪਾਂ ਸਵੇਰੇ ਇੱਕ ਪਰਿਵਾਰ ਨੂੰ ਨਾਲ ਲੈ ਕੇ ਐਸਐਸਪੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਇੱਕ ਚਿੱਠੀ ਦਿਆਂਗੇ, ਲੈਟਰ, ਉਹ ਤੇ ਜਿਹੜੀ ਬਣਦੀ ਕਾਰਵਾਈ ਉਹ ਹਸਪੀਟਲ ਦੇ ਜਿਹੜੇ ਖਿਲਾਫ ਉਹ ਕਰਾਵਾਂਗੇ।
ਸਰ ਇਸ ਤਰ੍ਹਾਂ ਹੈ, ਇਹ ਬੱਚਾ ਜਿਸ ਨੂੰ ਅੱਜ ਤੋਂ 4 ਦਿਨ ਪਹਿਲਾਂ ਪੈਦਾ ਹੋਇਆ ਸੀ, ਇਹ ਰੈਸਪੀਰੇਟਰੀ ਡਿਸਟ੍ਰੈਸ ਦੀ ਪ੍ਰੋਬਲਮ ਦੇ ਨਾਲ ਇਹ ਡਿਲੀਵਰ ਹੋਇਆ। ਜਦੋਂ ਕਈ ਵਾਰੀ ਬੱਚਾ ਜਿਹੜਾ ਹੈਗਾ ਅੰਦਰ ਪ੍ਰੈਸ਼ਰ ਨਾਲ ਡਾਊਨ ਹੁੰਦਾ ਹੈ, ਇਹਦੀ ਪਲੇਟਲੈਟ ਬੱਚੇ ਦੇ ਘੱਟ ਸੀ। ਪਲੇਟਲੈਟ ਡਾਊਨ ਹੋਣ ਦੇ ਕਰਕੇ, ਇਨਫੈਕਸ਼ਨ ਹੋਣ ਦੇ ਕਰਕੇ ਸਾਹ ਦੀ ਤਕਲੀਫ ਕਾਫੀ ਜ਼ਿਆਦਾ ਸੀ ਬੱਚੇ ਨੂੰ। ਬੱਚਾ ਆਕਸੀਜਨ ਤੇ ਸੀ ਇਹਨਾਂ ਦਾ, ਠੀਕ ਹੈ ਜੀ, ਆਕਸੀਜਨ ਤੇ। ਇੱਕ ਮਿੰਟ ਦਿਖਾਈ ਤੇ ਸੀ ਇਹਨਾਂ ਦਾ, ਇਹਨਾਂ ਨਾਲ ਸਾਰੀ ਡਿਸਕਸ ਕੀਤੀ ਗਈ ਹੈ ਜੀ ਇਸ ਬੱਚੇ ਦੇ ਬਾਰੇ। ਆਹ ਦੇਖੋ, ਇਹਦੀ ਜੰਮਦੇ ਰਿਪੋਰਟ ਜਿਹੜੀ ਹੈਗੀ ਹੈ 28,200 TLC ਸੀ, ਠੀਕ ਹੈ। ਇਨਫੈਕਸ਼ਨ ਕਾਫੀ ਜ਼ਿਆਦਾ ਸੀ ਸਰ ਇਹਨੂੰ, ਔਰ ਇਹਦੀ ਫਸਟ ਜਿਹੜਾ ਸੈਂਪਲ ਦਿੱਤਾ ਗਿਆ ਉਹਦੇ ਚ ਪਲੇਟਲੈਟ ਕਾਊਂਟਸ 47,000 ਸੀ। ਜਦੋਂ ਵੀ ਮਤਲਬ ਕਿਸੇ ਬੱਚੇ ਦੀ ਪਲੇਟਲੈਟ ਡਾਊਨ ਹੋਣ, ਉਹਨੂੰ ਬਲੀਡਿੰਗ ਕਦੀ ਵੀ ਹੋ ਸਕਦੀ ਹੈ, ਠੀਕ ਹੈ ਜੀ। ਰਾਤ ਨੂੰ ਇਹਨੂੰ ਅਰਾਊਂਡ ਵਾਈਟਲ ਜਿਹੜੇ ਰਿਪੋਰਟਸ ਨੇ, ਲੜਕੇ ਨੇ, ਸਾਡੇ ਸਟਾਫ ਨੇ ਨੋਟ ਕੀਤਾ, 4 ਵਜੇ ਤੱਕ, 8 ਵਜੇ ਤੱਕ ਇਹਦਾ ਫੀਵਰ ਨਹੀਂ ਸੀ। 2 ਵਜੇ ਰਾਤ ਨੂੰ 100 ਬੁਖਾਰ ਆਇਆ, 3 ਵਜੇ 103 ਬੁਖਾਰ ਆਇਆ, ਉਸ ਤੋਂ ਬਾਅਦ 3:30 ਵਜੇ 104 ਬੁਖਾਰ ਆਇਆ। ਹਾਈ ਗ੍ਰੇਡ ਫੀਵਰ ਹੋਣ ਕਰਕੇ ਇਹ ਬੱਚਾ ਕਾਰਡੀਅਕ ਅਰੈਸਟ ਹੋਇਆ ਤੇ ਜੀਆਈ ਬਲੀਡ ਹੋਇਆ। ਦਿਮਾਗ 'ਚ ਬਲੀਡਿੰਗ ਹੋਣ ਦੇ ਕਾਰਨ ਇਹਦੀ ਡੈਥ ਹੋਈ ਹੈ। ਇਹ ਚੀਜ਼ਾਂ ਘਰਦਿਆਂ ਨੂੰ ਐਕਸਪਲੇਨ ਅਸੀਂ ਕੀਤੀਆਂ ਜੀ ਪੂਰੀ। ਫਾਦਰ, ਦੇਖੋ ਮੇਰੀ ਗੱਲ ਸੁਣੋ, ਜਿਹੜਾ ਸਿਜ਼ੇਰੀਅਨ ਜਿਹੜਾ ਕੀਤਾ ਉਹ
ਸਰ, ਮੈਂ ਬੇਨਤੀ ਪੁੱਛਣਾ ਜੀ, ਜਿਹੜੀ ਲੜਕੀ ਦਾ ਤੁਸੀਂ ਆਪਰੇਟ ਕੀਤਾ ਆ, ਉਹਦਾ ਹਸਬੈਂਡ ਜਿਹੜਾ ਤੁਸੀਂ ਜਾਣਦੇ ਹੋ ਕੌਣ ਹੈ ਇੱਥੇ?
ਸਰ ਹਾਂਜੀ, ਆ ਦੇਖੋ ਸਾਹਮਣੇ।
ਇਹਨਾਂ ਨਾਲ ਗੱਲਬਾਤ ਤੁਹਾਡੀ ਹੋਈ ਸੈਕੰਡ ਓਪੀਨੀਅਨ ਵਾਸਤੇ?
ਸਰ, ਜਦੋਂ ਇਹਨਾਂ ਦੀ ਮਾਤਾ ਜੀ ਅੰਦਰ ਆਏ ਆ, ਮਾਤਾ ਜੀ ਨੂੰ ਕਿਹਾ ਬੱਚਾ ਮਾਤਾ ਜੀ ਮਸ਼ੀਨ 'ਚ ਰੱਖਿਆ ਸੀ, ਬੱਚੇ ਨੂੰ ਸਾਹ ਦੀ ਤਕਲੀਫ ਹੈ, ਇਹਦੇ ਟੈਸਟ ਹੋਣੇ ਆ, ਟੈਸਟਾਂ ਤੋਂ ਬਾਅਦ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਟਰੀਟ ਕਰਨਾ। ਫਿਰ ਉਸ ਤੋਂ ਬਾਅਦ ਗੱਲ ਹੋਈ ਹੈ ਕਿ ਬੱਚੇ ਦੇ ਪਲੇਟਲੈਟ ਡਾਊਨ ਹੈ। ਇਹਨਾਂ ਨੇ ਖੁਦ ਕਿਹਾ ਸਰ ਅਸੀਂ 24 ਘੰਟੇ ਬੱਚਾ ਇੱਥੇ ਰੱਖਣਾ।
ਤੁਸੀਂ ਕਹਿ ਰਹੇ ਹੋ ਕਿ TLC ਜਿਹੜੇ ਸੀਗੇ ਉਹਨਾਂ ਦੇ ਵੱਧ ਸੀਗੇ ਬੱਚੇ ਦੇ।
28,200 TLC ਸੀ ਸਰ।
ਠੀਕ ਹੈ ਜੀ। ਜੇਕਰ ਇੰਨਾ TLC ਵੱਧ ਸੀਗਾ, ਤੁਸੀਂ ਉਹਨੂੰ ਖੁਦ ਹੀ ਠੀਕ ਕਰ ਰਹੇ ਸੀਗੇ ਜਾਂ ਸੈਕੰਡ ਕਿਸੇ ਡਾਕਟਰ ਤੋਂ ਕੋਲੋਂ ਸਲਾਹ ਤੁਸੀਂ ਲਈ?
ਸਰ ਦੇਖੋ, ਇਹ ਡਾਕਟਰ ਰਣਦੀਪ ਨੇ ਕੇਸ ਸਟੈਂਡ ਕੀਤਾ ਹੋਇਆ ਤੇ ਪੀਡੀਆ ਡਿਪਾਰਟਮੈਂਟ ਮੇਰੇ ਕੋਲ ਆਇਆ ਸੀ ਬਾਅਦ 'ਚ।
ਉਹਦੀ ਗੱਲ ਛੱਡ ਦਿਓ, ਉਹਦੀ ਗੱਲ
ਠੀਕ ਹੈ ਨਾ? ਠੀਕ ਹੈ। ਤੇ
ਸਰ, ਕਿਸੇ ਹੋਰ ਡਾਕਟਰ ਕੋਲੋਂ ਤੁਸੀਂ ਸਲਾਹ ਲਈ ਜੀ ਵੀ ਜੇਕਰ ਤੁਹਾਡੇ ਕੋਲ ਤੁਹਾਡੇ ਵੱਸ ਦੀ ਗੱਲ ਨਹੀਂ ਰਹੀ ਤੇ ਤੁਸੀਂ ਕਿਸੇ ਹੋਰ ਡਾਕਟਰ ਨਾਲ ਸਲਾਹ ਕੀਤੀ ਜਾਂ ਜੇ ਕੀਤੀ ਤੇ ਉਹਦਾ ਡਾਕਟਰ ਦਾ ਨਾਮ ਕੀ ਹੈ?
ਸਰ, ਮੈਂ ਇਹਨਾਂ ਨੂੰ ਕਿਹਾ ਸੀ।
ਨਹੀਂ, ਉਹ ਤੇ ਇਹਨਾਂ ਨੇ ਕਿਹਾ ਹੈ, ਤੁਸੀਂ ਕਿਸੇ ਹੋਰ ਡਾਕਟਰ ਕੋਲ, ਜਿੱਦਾਂ ਐਮਰਜੈਂਸੀ ਸੀਗੀ, ਕਿਸੇ ਹੋਰ ਡਾਕਟਰ ਦੀ ਸਲਾਹ ਲਈ?
ਸਰ ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਹਾਇਰ ਸੈਂਟਰ 'ਚ ਕਿਤੇ ਸ਼ਿਫਟ ਕਰਨਾ ਚਾਹੁੰਦੇ ਬੱਚਾ, ਤੁਸੀਂ ਕਰ ਸਕਦੇ ਹੋ ਸਰ। ਇਹਨਾਂ ਨੇ ਇਹ ਇਹਨਾਂ ਨੇ ਦੇਖੋ ਸਰ, ਇਹਨਾਂ ਨੇ ਇਹਨਾਂ ਦੇ ਵਰਡਿੰਗ ਸੀ ਕਿ ਸਰ 24 ਘੰਟੇ ਅਸੀਂ ਬੱਚਾ ਇੱਥੇ ਰੱਖਦੇ ਹਾਂ, ਉਸ ਤੋਂ ਬਾਅਦ ਅਗਰ ਫਿਰ ਵੀ ਸੈੱਲ ਡਾਊਨ ਆਉਂਦੇ ਆ, ਫਿਰ ਅਸੀਂ ਅੱਗੇ ਪੇਸ਼ੈਂਟ ਨੂੰ ਸ਼ਿਫਟ ਕਰ ਲਾਂਗੇ ਜੀ।
ਉਹ ਚੁੱਪ ਕਰੋ ਯਾਰ, ਇੱਕ ਮਿੰਟ ਪਹਿਲਾਂ ਆਪਾਂ ਬਾਅਦ 'ਚ ਦੱਸਾਂਗੇ। ਨਹੀਂ ਭਾਈ, ਨਹੀਂ, ਪਹਿਲਾਂ ਸੁਣ ਲਈ ਪਹਿਲਾਂ।
ਠੀਕ ਹੈ ਵੀਰੇ, ਤੁਹਾਡੇ ਸਾਈਨ ਹੋਏ ਆ ਫਾਈਲ ਤੇ, ਤੁਹਾਨੂੰ ਸਭ ਕੁਝ ਦੱਸਿਆ ਗਿਆ, ਤਾਂ ਹੀ ਸਾਈਨ ਤੇ ਤੁਸੀਂ ਫਾਈਲ ਤੇ ਸਾਈਨ ਕੀਤੇ।
ਤੁਸੀਂ ਪਹਿਲਾਂ ਆਪਣੇ
ਵੀਰ ਜੀ ਇੱਕ ਮਿੰਟ, ਤਾਂ ਐਡਮਿਸ਼ਨ ਕਰ ਰਹੇ ਆ ਅਸੀਂ, ਕੋਈ ਇਦਾਂ ਥੋੜੀ ਬੱਚਾ ਮਸ਼ੀਨ 'ਚ ਰੱਖ ਦਾਂਗੇ।